ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਆਪਣਾ YouTube channel ਤੇ Facebook page ਦੇ ਸਾਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਕੋਲ ਜੌਨ ਡੀਅਰ 5210, ਜੋ ਕਿ 2020 ਮਾਡਲ ਟਰੈਕਟਰ ਆ ਜੀ। 75% ਟਾਇਰ ਨਾਲ ਦੇ ਨੇ ਟਰੈਕਟਰ ਦੇ, ਜੋ ਕਿ ਟਰੈਕਟਰ ਗੇਅਰ ਪ੍ਰੋ ਆ ਜੀ, 4 ਸਪੀਡ, ਟਾਇਰ 75% ਨਾਲ ਦੇ, HR number ਆ ਜੀ, NOC ਉਹ ਮਿਲ ਜੂਗੀ। ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ ਜੀ। ਮਾਲਕ ਵੀਰਾਂ ਨੇ ਜੋ ਡਿਮਾਂਡ ਰੱਖੀ ਹੈ 6 ਲੱਖ ਤੇ 6.5 ਲੱਖ ਰੁਪਈਆ ਡਿਮਾਂਡ ਰੱਖੀ ਹੈ ਜੀ। ਮਾਲਕ ਵੀਰਾਂ ਦਾ ਨੰਬਰ ਆ ਜੋ ਸਕਰੀਨ ਉੱਤੇ ਚੱਲ ਰਿਹਾ, ਮਾਲਕ ਵੀਰਾਂ ਨਾਲ ਤੁਸੀਂ ਫੋਨ ਕਰਕੇ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ ਆਪਾਂ 3630 ਹਾਲੈਂਡ ਬਾਰੇ। ਇਹ ਹੈਗਾ ਜੀ ਸੁਪਰ 50 HP ਵਾਲਾ, 16 ਦੇ ਟਾਇਰ, 60-70% ਟਾਇਰ ਆ ਜੀ। ਟਰੈਕਟਰ ਦਾ ਜੋ ਨੰਬਰ ਆ ਜੀ PB number ਆ ਤੇ 2015 ਮਾਡਲ ਟਰੈਕਟਰ ਆ ਜੀ, 3 ਸਪੀਡ ਆ, ਇੰਜਨ ਗੇਅਰ ਦਾ ਫੁੱਲ ਓਕੇ ਆ ਜੀ। ਮਾਲਕ ਵੀਰਾਂ ਨੇ ਡਿਮਾਂਡ ਰੱਖੀ ਹੈ ਜੀ 3,80,000 ਰੁਪਈਆ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ, ਫੋਨ ਕਰਕੇ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ ਆਪਾਂ, ਸਵਰਾਜ ਦੇ ਓਰੀਜਨਲ ਰਿਮ ਪਏ ਆ ਜੀ ਮਾਲਕ ਵੀਰਾਂ ਕੋਲੇ ਕਿਸੇ ਕੋਲੇ, ਤੇ 650 16 ਦੇ ਆ ਜੀ ਇਹ, 616 ਦੇ ਟਾਇਰ ਚੜ੍ਹ ਜਾਂਦੇ ਆ ਜੀ ਇਹ ਤੇ। ਜੋ ਮਾਲਕ ਵੀਰਾਂ ਨੇ ਰੇਟ ਰੱਖਿਆ ਜੀ, ਰੇਟ ਰੱਖਿਆ 5000 ਰੁਪਈਆ। ਓਰੀਜਨਲ ਰਿਮ ਆ ਜੀ ਸਵਰਾਜ ਦੇ 6 ਨਟਾਂ ਵਾਲੇ। ਤੇ ਜੇ ਕਿਸੇ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਹੋਵੇ, ਫੋਟੋਆਂ ਵੀਡੀਓ ਬਣਾ ਕੇ ਸੈਂਡ ਕਰ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਲਾਈਕ ਕਰੋ, ਸ਼ੇਅਰ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।